ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਇਸ ਵਕਤ ਪਾੜਾ ਪਿੰਡ ਖੜੇ ਹਾਂ ਕਰਤਾਰਪੁਰ ਦੇ ਕੋਲ ਤੇ ਤੁਹਾਨੂੰ ਇੱਕ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ। ਤੇ ਇਹ ਇਨਸਾਨ ਅੱਜ ਤੋਂ ਪੰਜਾਹ ਸਾਲ ਪਹਿਲਾਂ ਕੀ ਸੀ ਤੇ ਹੁਣ ਇਹ ਇਨਸਾਨ ਕੀ ਬਣ ਗਿਆ। ਸੋ ਦੇਖੋ, ਗੁਰੂ ਮਹਾਰਾਜ ਦੀ ਕਿਰਪਾ, ਦਾੜਾ ਪ੍ਰਕਾਸ਼ ਕੀਤਾ ਹੋਇਆ ਵਾ। ਸੋ ਇੱਕ ਇੱਕ ਗੱਲ ਤੁਹਾਡੇ ਸੁਣਨ ਵਾਲੀ ਆ, ਹੈਰਾਨੀ ਹੋਊਗੀ ਗੱਲ ਸੁਣ ਕੇ ਤੇ ਬਹੁਤ ਵਧੀਆ ਲੱਗੂਗਾ ਕ- ਕਈ ਗੱਲਾਂ ਸੁਣ ਕੇ ਤੁਹਾਨੂੰ। ਤੇ ਇਹ ਜੋ ਸ਼ਖਸ ਸਾਡੇ ਸਾਹਮਣੇ ਖੜਾ, ਤੁਸੀਂ ਪਿੱਛੋਂ ਕਿੱਥੋਂ ਆਏ ਆ ਪਹਿਲਾਂ?
ਬਿਹਾਰ ਚੋਂ।
ਬਿਹਾਰ ਚੋਂ ਆਏ ਜੀ?
ਹਾਂਜੀ।
ਹਾਂਜੀ, ਤੇ ਕਿੰਨੇ ਕੁ ਸਾਲ ਦੇ ਸੀ ਜੋ ਤੁਸੀਂ ਪੰਜਾਬ ਆਏ ਇੱਥੇ ਪਹਿਲਾਂ?
ਸੱਤ ਸਾਲ ਦੇ।
ਸੱਤ ਸਾਲ ਦਾ ਸੀ ਤੇ ਲਗਭਗ ਤੁਹਾਨੂੰ ਕਿੰਨੇ ਸਾਲ ਰਹਿੰਦੇ ਹੋਗੇ ਇੱਥੇ ਹੁਣ?
ਤੇ ਚਾਲੀ ਪੰਤਾਲੀ ਸਾਲ ਤਾਂ ਪੱਕਾ ਹੀ ਹੋ ਗਿਆ ਨਾ।
ਹਾਂਜੀ, ਮੈਂ ਪੰਜਾਹ ਸਾਲ ਦੇ ਨੇੜੇ ਹੋ ਗਿਆ।
ਆਹੋ।
ਹਾਂਜੀ, ਤੇ ਪਹਿਲਾਂ ਤੁਹਾਡਾ ਨਾਂ ਕੀ ਸੀ? ਵਿਨੋਦ ਕੁਮਾਰ, ਹਨਾ?
ਹਾਂਜੀ।
ਹੁਣ ਤੁਹਾਡਾ ਨਾਂ ਕੀ ਆ?
ਸਿੰਘ ਚੱਲਦਾ।
ਹੁਣ ਸਿੰਘ ਚੱਲਦਾ ਬਈ, ਵਿਨੋਦ ਸਿੰਘ ਹੋ ਗਿਆ ਆ। ਤੇ ਇਕੱਲਾ ਉੱਦਾਂ ਸਿੰਘ ਨਹੀਂ ਹੈਗਾ, ਇਹਨਾਂ ਨੇ ਆਪਣਾ ਅੰਮ੍ਰਿਤ ਛਕ ਲਿਆ ਵਾ ਤੇ ਗੁਰੂ ਦੇ ਸਿੰਘ ਬਣ ਗਿਆ ਪ੍ਰੋਪਰਲੀ ਤੇ ਆਪਣਾ ਕਿਰਤ ਕਰਦੇ ਆ ਰੋਜ਼ ਇਹ।
ਅੰਮ੍ਰਿਤ ਛਕ
ਤੇ ਆਹ ਦੇਖੋ ਇਹਨਾਂ ਆਹ ਸਾਈਕਲ ਆ।
ਅੰਮ੍ਰਿਤ ਕਿੱਥੋਂ ਛਕਿਆ ਤੁਸੀਂ?
ਪਤੜਾਂ ਤੋਂ।
ਹਾਂਜੀ, ਕਿੱਥ ਇਹ ਕਿ
ਅੱਛਾ, ਪੱਤੜ ਕਲਾਂ।
ਛੇਵੇਂ ਪਾਤਸ਼ਾਹ
ਕਿ-
ਅੱਛਾ, ਛੇਵੇਂ ਪਾਤਸ਼ਾਹ ਗੁਰਦੁਆਰੇ।
ਗੁਰਦੁਆਰਾ,
ਕਿੱਥੋਂ ਅੰਮ੍ਰਿਤ ਛਕਿਆ ਜੀ?
ਛੇਵੇਂ ਪਾਤਸ਼ਾਹ ਪਤੜ ਕਲਾਂ।
ਪੱਤੜ ਕਲਾਂ ਤੋਂ, ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਪੱਤੜ ਕਲਾਂ ਤੋਂ ਇਹਨਾਂ ਨੇ ਅੰਮ੍ਰਿਤ ਛਕਿਆ ਵਾ। ਤੇ ਫਿਰ ਮਹਾਰਾਜ ਦੀ ਬਾਣੀ ਰੋਜ਼ ਪੜ੍ਹਦੇ ਆ ਨਿਤ ਨੇ?
ਪੜ੍ਹਦੇ ਆ, ਸਤਨਾਮ ਵਾਹਿਗੁਰੂ ਤੋਂ ਕਰਨਾ ਹੀ ਆ, ਜੇ ਅਨਪੜ੍ਹ ਹੈਗਾ ਮੈਂ।
ਹਾਂਜੀ, ਪਰ ਕੋਈ ਗੱਲ ਨਹੀਂ, ਪਰ ਤੁਸੀਂ ਉਹਨਾਂ ਦੇ ਅਸੂਲ ਮੰਨਦੇ, ਇਹ ਵੀ ਬਹੁਤ ਵੱਡੀ ਗੱਲ ਆ।
ਹਾਂਜੀ।
ਕਿਰਤ ਕਰਦੇ ਆ, ਨਾਮ ਜਪਦੇ ਆ, ਕੋਈ ਨਸ਼ਾ ਪੱਤਾ?
ਆਹੋ। ਨਹੀਂ, ਉਹ ਕੰਮ ਤਾਂ ਪਹਿਲੋਂ ਛੱਡੇ ਆ।
ਹਾਂ, ਵੈਰੀ ਗੁੱਡ, ਵੈਰੀ ਗੁੱਡ ਯਾਰ।
ਹੈਂ,
ਇਹ ਆਪਾਂ ਬਹੁਤ ਲੋਕ ਇਹ ਕੰਮ ਕਰਦੇ ਜਿੱਦਾਂ ਗਲਤ, ਪਰ ਇਹ ਬਹੁਤ ਚੰਗੀ ਗੱਲ ਜਿਹੜੀ ਕਿਰਤ ਕਰਦੇ ਆ, ਉਸ ਤੋਂ ਉੱਪਰ ਕੋਈ ਗੱਲ ਨਹੀਂ ਹੈਗੀ। ਤੇ ਕੋਈ ਹੋਰ ਇਹ ਤੁਹਾਨੂੰ ਕਿ- ਕਿਉਂ ਤੁਸੀਂ ਗੁਰੂ ਸਿੰਘ ਬਣੇ, ਤੁਹਾਨੂੰ ਕਿੱਥੋਂ ਲੱਗਾ ਵੀ ਮੈਨੂੰ ਗੁਰੂ ਦਾ ਸਿੰਘ ਬਣਨਾ ਚਾਹੀਦਾ, ਮੈਨੂੰ ਅੰਮ੍ਰਿਤ ਛਕਣਾ ਚਾਹੀਦਾ?
ਆਪਾਂ ਸਿੰਘਾਂ ਦੇ ਨਾਲ ਕੰਮ ਕਰਦੇ ਆ ਸ਼ੁਰੂ ਤੋਂ, ਤਾਂ ਆਪਾਂ ਨੂੰ ਚਾਅ ਆ ਗਿਆ ਬਾਬੇ ਦਾ ਨਾਂ ਲੈਣਾ। ਹੈਂ, ਹੋਰ।
ਅੱਛਾ, ਸ਼ੁਰੂ ਤੋਂ ਸਿੰਘਾਂ ਦੇ ਨਾਲ ਕੰਮ ਕਰਦੇ ਆ। ਅ, ਆਪਣੇ ਉਹ ਸਿੰਘ ਸੀ? ਅ, ਅੱਛਾ ਜੀ, ਕਿ- ਕਿੱਥੋਂ ਕਿੱਥੋਂ ਜਿਹੜੇ ਬੰਦੇ ਜਿਹਨਾਂ ਨਾਲ ਦੇਖ ਕੇ ਸਿੱਖਿਆ, ਕਿਹੜੇ ਪਿੰਡ ਤੋਂ ਆ ਉਹ?
ਸਾਰੇ ਸਿੰਘ ਹੀ ਆ। ਪਤੜਾਂ ਦੇ ਭਾਈ ਬਿੰਦਰ।
ਅੱਛਾ ਜੀ।
ਹਾਂਜੀ।
ਅੱਛਾ, ਭਾਈ ਬਿੰਦਰ ਹੁਣੀ, ਠੀਕ ਹੈ ਜੀ। ਉਹਨਾਂ ਨਾਲ ਦੇਖ ਕੇ ਤੁਸੀਂ ਫਿਰ ਆਪਣਾ?
ਉਹਨਾਂ ਦੇ ਕੰਮ ਕੁਮ ਕਰਦੇ ਸੀ।
ਅੱਛਾ ਜੀ।
ਤੇ ਫਿਰ ਆਪਣੇ ਦਿਲ 'ਚ ਆ ਗਿਆ ਜੀ, ਆਪਾਂ ਵੀ ਬਣ ਜਾਈਏ।
ਗੁਰੂ ਵਾਲੇ, ਹਨਾ?
ਹੋਰ।
ਤਾਂ ਬੜੀ ਵਧੀਆ ਯਾਰ ਗੱਲ ਹੋਈ ਫਿਰ। ਤੇ ਫਿਰ ਬੱਚੇ ਗਾਂਹ ਕਿੱਦਾਂ ਵਾ?
ਬੱਚੇ ਨਹੀਂ ਬਣੇ ਆ।
ਨਹੀਂ ਬਣੇ ਹੈ?
ਉਹ ਡਾਕਟਰ ਡਾਕਟਰ ਦੇ ਕੰਮ ਕਰਦੇ ਆ।
ਕਾਹਦਾ ਕੰਮ ਕਰਦੇ ਆ?
ਨਿਊਰੋਥੈਰੇਪੀ ਦੇ।
ਵੈਰੀ ਗੁੱਡ ਬਾਈ, ਨਿਊਰੋਥੈਰੇਪੀ ਹੈ।
ਬੱਚੇ ਪੜ੍ਹੇ ਇੱਥੇ ਹੀ ਪੜ੍ਹੇ?
ਹਾਂਜੀ, ਪੁਣੇ 'ਚ ਆ।
ਉਹ ਉੱਚੀ ਬੋਲ ਥੋੜਾ ਉੱਚੀ। ਹਾਂਜੀ।
ਨਿਊਰੋਥੈਰੇਪੀ ਦੇ ਕੰਮ ਕਰਦੇ ਆ, ਪੁਣੇ 'ਚ ਕੰਮ ਕਰਦਾ, ਆਪਣਾ ਦੁਕਾਨ ਪਾਇਆ।
ਆਪਣਾ ਦੁਕਾਨ ਪਾਇਆ।
ਹਾਂਜੀ।
ਤੇ ਕਿੰਨੇ ਬੱਚੇ ਆ ਤੁਹਾਡੇ?
ਬੱਚੇ ਦੋ ਮੁੰਡੇ ਆ ਤੇ ਛੇ ਕੁੜੀਆਂ ਆ।
ਅੱਛਾ ਜੀ।
ਛੇ ਕੁੜੀਆਂ।
ਛੇ ਕੁੜੀਆਂ, ਦੋ ਮੁੰਡੇ, ਅੱਠ ਬੱਚੇ ਹੈ।
ਹਾਂਜੀ। ਹਾਂ।
ਉਹ ਕਿੱਥੇ ਰਹਿੰਦੇ ਆ?
ਇੱਥੇ ਹੀ ਰਹਿੰਦੇ ਆ, ਚਾਰ ਦੇ ਵਿਆਹ ਕਰਤੇ ਆ, ਦੋ ਰਹਿੰਦੇ ਆ।
ਠੀਕ ਆ। ਤੇ ਆਪਣਾ ਫਿਰ ਘਰ ਟਿਕਾਣਾ ਥਾਂ ਸਾਰਾ ਕੁਝ ਲੈ ਲਿਆ ਵਾ?
ਹਾਂਜੀ।
ਕਿੱਥੇ ਰਹਿੰਦੇ ਹੁਣ ਤੁਸੀਂ? ਪੱਤਣਾ ਹੀ ਰਹਿੰਦੇ ਆ?
ਘੁੱਗੀ।
ਅੱਛਾ, ਘੁੱਗ ਸ਼ੋ ਰਹਿੰਦੇ ਆ।
ਹਾਂਜੀ।
ਨਹੀਂ ਠੀਕ ਆ, ਠੀਕ ਆ। ਤੇ ਬੱਚੇ ਸਾਰੇ ਕਿੱਦਾਂ, ਉਹ ਗਾਂਹ ਸ- ਸਿੱਖ ਬਣੇ ਆ, ਸਿੰਘ ਬਣੇ ਆ, ਕੀ ਉਹ ਉਹ ਕੀ ਕਿੱਦਾਂ ਕਰਦੇ? ਉਹ ਉਹਨਾਂ ਨੇ ਛਕਿਆ ਅੰਮ੍ਰਿਤ ਕਿ ਨਹੀਂ?
ਉਹਨਾਂ ਨੇ ਨਹੀਂ ਛਕਿਆ ਜੀ।
ਤੁਹਾਡੀ ਵਾਈਫ ਨੇ?
ਵਾਈਫ ਨੇ ਨਹੀਂ ਛਕਿਆ, ਮੈਂ ਛਕਿਆ।
ਇਕੱਲੇ ਨੇ ਛਕਿਆ ਹੈ।
ਹਾਂਜੀ।
ਵਧੀਆ ਲੱਗਾ ਗੁਰੂ ਦਾ ਸਿੰਘ ਬਣਨਾ, ਦੂਜੇ ਲੋਕਾਂ ਵੱਲ ਦੇਖ ਕੇ ਤੁਹਾਡਾ ਵੀ ਜਿੱਦਾਂ ਮਤਲਬ ਹਿਰਦੇ ਬੰਦੇ ਦਾ ਪਰਿਵਰਤਨ ਹੋਇਆ ਨਾ।
ਹਾਂਜੀ। ਹਾਂਜੀ। ਆਹੋ।
ਤੇ ਕੀ ਕਹਿਣਾ ਚਾਹੁੰਦੇ, ਮਿਹਨਤ ਕਰਨੀ ਚਾਹੀਦੀ ਹੈ ਹੱਥੀਂ ਕਿਰਤ?
ਮਿਹਨਤ ਕਰਨਾ, ਕਿਰਤ ਕਮਾਈ ਕਰੀਏ, ਫਿਰ ਉੱਥੇ ਰੱਬ ਬਰਕਤ ਦਿੰਦਾ ਜੀ।
Very good.
ਹੋਰ।
ਤੇ ਲੋਕਾਂ ਨੂੰ, ਜਿਹੜੇ ਨੌਜਵਾਨ ਅੱਜ ਦੇ ਮੁੰਡੇ ਕੰਮਕਾਰ ਨਹੀਂ ਕਰਦੇ, ਉਹਨਾਂ ਵਾਸਤੇ ਕੀ ਸੁਨੇਹਾ ਵਾ?
ਉਹਨਾਂ ਵਾਸਤੇ ਮਾੜਾ ਹੀ ਹਾਲ ਹੋਣਾ, ਜਦੋਂ ਨਾਮ ਨਹੀਂ ਜਪਣਾ, ਮਾਂ ਪਿਓ ਨੂੰ ਬੇ ਘਰੋਂ ਦਖਲ ਕਰਨੀ ਆ, ਰੋਟੀ ਪਾਣੀ ਨਹੀਂ ਦੇਣਾ, ਤੇ ਰੱਬ ਨੇ ਕਿੱਥੋਂ ਉਹਨਾਂ ਦਾ ਭਲਾ ਕਰਨਾ ਜੀ।
ਹਾਂ, ਬਹੁਤ ਵਧੀਆ ਗੱਲ ਆ। ਤੇ ਪਹਿਲਾ ਨਾਂ ਸੀ ਆਪਣਾ ਕੀ ਸੀ ਜਦੋਂ ਆਏ ਸੀ?
ਵਿਨੋਦ ਕੁਮਾਰ।
ਵਿਨੋਦ ਕੁਮਾਰ ਤੋਂ ਵਿਨੋਦ ਸਿੰਘ ਹੋ ਗਿਆ ਹੁਣ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਆ ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ।
ਚੜ੍ਹਦੀ ਕਲਾ।
ਹਾਂ ਠੀਕ ਆ ਜੀ, ਧੰਨਵਾਦ, ਬਹੁਤ ਵਧੀਆ ਲੱਗਾ।